ਪੈਸੇ ਦੀ ਕਮੀ ਨਹੀਂ ਹੈ ਨੀਅਤ ਦੀ ਕਮੀ ਹੈ ਕਮੀ ਐ ਹੁੰਦਾ ਮੈਂ ਕਹਿੰਦਾ ਮੈਨੂੰ ਦਿਓ ਮੌਕਾ ਪੂਰੇ ਪੰਜਾਬ ਬਣਾਉਂਗਾ ਜਾਂ ਪੈਸੇ ਦੀ ਕਮੀ ਨਹੀਂ ਹੈ ਨੀਅਤ ਦੀ ਕਮੀ ਹੈ ਹੁਣ ਜੇ ਭਗਵੰਤ ਮਾਨ ਆਇਆ ਨੇ ੱੱਕਾ ਤੋੜਨਾ ਨਹੀਂ ਸ਼ਰਾਬ ਪੀ ਕੇ ਪਿਆ ਰਹਿਣਾ ਕੋਈ ਕੰਮ ਕਰਨਾ ਨਹੀਂ ਮੀਟਿੰਗ ਕਰਨੀ ਕਿਪਾ ਜਿਹਨੇ ਕੰਮ ਹੀ ਨਹੀਂ ਕਰਨਾ ਤੇ ਫਿਰ ਮੁੱਖ ਮੰਤਰੀ ਬੰਦ ਦਾ ਕੀ ਫਾਇਦਾ ਕਿਸ ਵਾਸਤੇ ਬਣਾਇਆ ਉਵੇਂ ਕੈਪਟਨ ਅਮਰਿੰਦਰ ਸਿੰਘ ਸੀ ਉਹਨੇ ਕੰਮ ਕਰਨਾ ਹੀ ਸੀ ਉਹ ਸਾਰੇ ਬੰਦੇ ਆ ਮੁੱਖ ਮੰਤਰੀ ਰਾਜ ਕਰਨ ਵਾਸਤੇ ਕਿ ਅਸੀਂ ਮੁੱਖ ਮੰਤਰੀਆਂ ਹੈਲੀਕਾਪਟਰ ਸਾਡੇ ਕੋਲੇ ਆ ਪਰ ਢੇੜੇ-ਘੁੜੇ ਕੱਢਾਂਗੇ ਜੇ ਸੇਵਾ ਕੀਤੀ ਤੇ ਬਾਪੂ ਬਾਦਲ ਲਗੀ ਦੀ ਮਲਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿੰਡਾਂ ਜੀ ਰਹਿੰਦੇ ਛੋਟੇ ਵਿੱਚ ਰਹਿੰਦੇ ਸੀ ਦੇਖੋ ਉਹਨਾਂ ਦੇ ਜਦੋਂ ਆਪਾਂ ਇਸ ਹਲਕੇ ਤੋਂ ਆਪਾਂ ਹਾਰ ਗਏ ਤੇ ਦੁੱਖ ਹੁੰਦਾ ਹੈ ਗੁੱਸਾ ਵੀ ਹੁੰਦਾ ਹੈ ਅਤੇ ਮੈਂ ਤੇ ਕਮਰੇ ਵਿੱਚ ਬੈਠੇ ਨਹੀਂ ਵੱਡੇ ਬਾਲ ਸਾਹਿਬ ਮੇਰੇ ਕੋਲ ਆਏ ਤੇ ਮੈਨੂੰ ਕਹਿੰਨ ਕਾਕਾ ਕਿੱਥੇ ਆਪਣੇ ਬੰਦੇ ਕਹਿੰਦੇ ਮੈਂ ਕੱਲ ਤੋਂ ਧਰਵਾਦੀ ਦਾ ਰੋਣਾ ਸ਼ੁਰੂ ਕਰਨਾ ਹੈ ਦੇਖੋ ਬੰਦੇ ਦੀ ਇਨਸਾਨ ਉਹਨਾਂ ਨੂੰ ਕੋਈ ਉਹਨਾਂ ਦੇ ਦਿਲੋਂ ਜੁੜੇ ਸੀ ਲੋਕਾਂ ਨਾਲ ਉਹ ਕਹਿੰਦੇ ਫਿਰ ਵੀ ਹੈ ਜਿੰਨੇ ਮਾਈ ਆਪਾਂ ਆਪਣੇ ਬੰਦੇ ਨੇ ਪਾਈ ਹੈ ਲੜਾਈ ਲੜੀ ਹੈ ਕਿਸੇ ਨਾਮ ਉਹਨਾਂ ਦੀ ਦੁਸ਼ਮਣੀ ਨਹੀਂ ਸੀ ਕਿਸੇ ਨੂੰ ਹੋਏ ਨਹੀਂ ਗਿਆ ਦੇਖੋ ਪੰਜਾਬ ਨੂੰ ਬਣਾਤਾ ਜੋ ਕੁਝ ਵੀ ਤੁਹਾਡੇ ਪਿੰਡ ਤੋਂ ਨਿਕਲ ਜਾਓ ਐਂ ਤੁਸੀਂ ਸਾਰੇ ਹਲਕੇ ਤੇ ਬੈਠਿਓ ਸਾਰੇ ਖਾਲੇ ਬਾਲ ਸਾਹਿਬ ਨੇ ਬਣਾਈਆਂ ਸਾਰੀਆਂ ਕਸੀਆਂ ਬਾਲ ਸਾਹਿਬ ਨੇ ਰਾਈਆਂ ਸਾਰੇ ਟਿਊਬਲ ਕਨੈਕਸ਼ਨ ਬਾਲ ਸਾਹਿਬ ਨੇ ਦਿੱਤਾ ਹੈ ਸਾਰੇ ਸਕੂਲ ਹਸਪਤਾਲ ਡਿਸਪੈਂਸਰੀਆਂ ਧਰਮਸ਼ਾਲਾ ਕੁਛ ਵੀ ਚੀਜ਼ ਹੈ ਕੱਲੇ ਬਾਲਸਤ ਵਗੈਰੇ ਇੱਕ ਵੀ ਕਿਸੇ ਨੂੰ ਨਹੀਂ ਦਿੱਤੀ ਗੱਲ ਸਹੀ ਹੈ ਕਿ ਨਹੀਂ ਸਹੀ ਬਿਲਕੁਲ ਕੱਲੇ ਇੱਥੇ ਨਹੀਂ ਪੂਰੇ ਪੰਜਾਬ ਪੂਰੇ ਪੰਜਾਬ 'ਚ ਮੈਂ ਕਿਤੇ ਕਿਤੇ ਸੋਚਦਾ ਸੀ ਜੇ ਬਾਈਕਾਂਦ ਬਾਪੂ ਬਾਦ ਸਿਆਸਤ ਹੀ ਨਾ ਹੁੰਦੇ ਹੈ ਕਿ ਭਗਵੰਤ ਸਾਨ ਵਰਗੇ ਉਹਨਾਂ ਦੀ ਜਗ੍ਹਾ ਫਿਰ ਤੋਂ ਕੋਈ ਚੀਮਲੇ ਹੁੰਦੇ ਤਾਂ ਆਪਾਂ ਤਾਂ ਜਿਵੇਂ ਹੀ ਮੈਨੂੰ ਰਾਤਾਂ ਨੂੰ ਉਹ ਟਿੱਬਿਆਂ 'ਤੇ ਬੈਠੇ ਹੁੰਦੇ ਲੰਬੀ ਵਾਲੇ ਉਹ ਬਜ਼ੁਰਗੋ ਅ ਟਿੱਬੇ ਨਹੀਂ ਹੁੰਦੇ ਸੀ ਲੰਬੀ ਹੈ ਇੱਥੋਂ ਮੈਨੂੰ ਯਾਦ ਆ ਮੈਂ ਜਦੋਂ ਸਕੂਲ ਪੜ੍ਹਦਾ ਹੁੰਦਾ ਸੀ ਜਿਹੜਾ ਤੁਨ ਬਾਦਲੋਂ ਪਠੰਡੇ ਉੱਠਦੀ ਗੱਡੀ ਜਾਂਦੇ ਹੁੰਦੇ ਸੀ ਟਿੱਬਿਆਂ 'ਤੇ ਸਾਰੇ ਟਿੱਬੇ ਹੁੰਦੇ ਸੀ ਇੱਥੋਂ ਸੜਕ ਹੀ ਨਹੀਂ ਹੁੰਦੀ ਸੀ ਪਠੰਡੇ ਨੂੰ ਉਤੋਂ ਦੀ ਆਉਣਾ ਪੈਂਦਾ ਸੀ ਦੱਪੜੀ ਟਿੱਬੇ ਥੋੜੇ ਵੀ ਸਾਰੇ ਟਿੱਬੇ ਸੀ ਇੱਥੇ ਥੋੜੇ ਹੁਣ ਜਿਹੜੇ ਝੋਨੇ ਲੱਗੇ ਐ ਬਾਪੂ ਬਾਦਲ ਗੱਤੇ ਪੂਰੇ ਪੰਜਾਬ ਇਸ ਕਰਕੇ ਮੈਂ ਨਹੀਂ ਕਹ ਰਿਹਾ ਕਿ ਮੇਰੇ ਪਿਤਾ ਹੈ ਪਰ ਸਹੀ ਬਣੇ ਤੇ ਜੋ ਕਿਤੇ ਰੱਬ ਕਿਤੇ ਕਿਤੇ ਪੈਦਾ ਕਰਦਾ ਉਹ ਇਹ ਗਾਣਾ ਸੀ ਨਾ ਰੱਬ ਕਿਤੇ ਕਿਤੇ ਪੈਦਾ ਕਰਦਾ ਸਹੀ ਗੱਲ ਗਾਣਾ ਤੇ ਉਹਨਾਂ ਦੀ ਸੋਚ ਸੀ ਮੈਂ ਚੱਲ ਰਿਹਾ ਹਾਂ ਉਹਨਾਂ ਦੇ ਸੁਪਨੇ ਪੂਰੇ ਕਰਨ ਨੂੰ ਆਸ ਤੇ ਚੱਲ ਰਿਹਾ ਹਾਂ ਮੇਰਾ ਨਿਸ਼ਾਨਾ ਵੀ ਆ ਕਿ ਆਪਣਾ ਪੰਜਾਬ ਆਪਣਾ ਘਰ ਹੈ। ਕਿ ਆਪਾਂ ਨਾ ਬਚਾਇਆ ਨਾ ਆਪਣੇ ਅਗਲੀਆਂ ਪੀੜ੍ਹੀਆਂ ਵਾਸਤੇ ਕੋਈ ਜਗਾ ਨਹੀਂ ਰਹਿਣੀ ਇੱਥੇ। ਜਿਹੜੇ ਆਪਾਂ ਸੋਚੀ ਪੈਟ ਸੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਭੇਜ ਦਾਂਗੇ ਉੱਥੇ ਵੀ ਦਰਾਜੇ ਬੰਦ ਹੋ ਗਏ ਆ। ਉੱਥੇ ਵੀ ਕੱਟਣ ਲੱਗੇ ਵਾਪਸ। ਸੋ ਜੇ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ ਆਪਾਂ ਤਰੱਕੀ ਕਰਨੀ ਆ ਆ ਆਪਣਾ ਕਿਲਾ ਤਕੜਾ ਕਰਨਾ ਪੈਣਾ ਹੈ। ਤੇ ਉਹ ਤੁਸੀਂ ਕਰ ਸਕਦੇ ਹੋ। ਤੇ ਐਸ ਕਰਕੇ 14ਵਾਂ ਤਰੀਕ ਨੂੰ ਕੀ ਕਰਨਾ ਹੈ ਹੈ ਆਂਡਰਾੰਦੇ ਸਾਬਾ ਕਿਲ ਜਾਣੀਆਂ ਜੀ ਜਾਂ ਟਿਕ ਕੰਮ ਜ਼ਰੂਰ ਕਰਿਓ ਜਿੰਨੀਆਂ ਬਸਾਂ ਭੇਜਦੇ ਨਾ 10% ਅੰਦਰ ਜਾਂਦੇ ਐ ਬਾਕੀ ਸਾਰਾ ਮੀਲ ਲਾ ਦੇਖਣ ਮੇਲੇ ਦੇਖਣ ਵਾਲੇ ਕੋਈ ਨਾ ਲੱਗੇ ਆ ਸਿੱਧੀ ਗੱਲ ਆ ਅਸੀਂ ਪਿੰਡ ਮਗਰ ਕੱਲੀ ਇੱਕ ਬਸ ਦੇਵਾਂਗੇ ਉਹ ਜਿਹੜੇ ਆਪਣੇ ਠੋਸ ਬੰਦੇ ਆ ਜਿਹੜੇ ਅੰਦਰ ਜਾਣ ਕੋਈ ਹੋਣ ਭਾਏ ਉੱਤੋਂ ਥੱਲੇ ਜਿਵੇਂ ਪਹਿਲੇ ਨਾ ਪਤਾ ਲੱਗ ਜੇ ਕਿਉਂਕਿ ਆਪਾਂ ਇਹ ਨੂੰ ਹੀ ਭੇਜ ਦਿੰਨੇ ਆ ਫਿਰ ਜਿੰਨਾ ਹੁੰਦਾ ਜਿਹੜੇ ਸੈਰ ਕਰਨ ਵਾਲੇ ਸਾਰੇ ਚੜ ਜਾਂਦੇ ਆ ਸੋ ਇੱਕ ਇੱਕ ਪਿੰਡ ਮਗਰ ਇੱਕ ਬਗ ਪਰ ਇੱਕ ਪਾਸੇ ਵੀ ਹੁਣੇ 60 70 ਨਾਲੇ ਜੇ ਠੰਡ ਹੈਗੀ ਐ ਜੱਫੀ ਦੇ ਫੇ ਪਾ ਕੇ ਨਿਕ ਨੋਕ ਕੇ ਭੇਜੋ ਸਾਰੇ 4 5 5 ਜਾਣੇ ਹੈ ਕੁਮਰੀ ਬਸ ਤੇ ਸੁੰਦ ਅੱਜ ਇੱਕ ਐਤੀ ਪਾਰਕਿੰਗ ਵੀ ਉੱਥੇ ਗੱਲ ਕਰਿਓ ਜਮਾ ਦੇ ਦੇ ਸਾਹਮਣੇ ਬਸ ਅਟਕੀ ਲੈ ਲੈ ਪਰ ਅੱਪਾ ਜਿਵੇਂ ਨਾ ਸੋਹ ਕਾ ਕੇ ਜਾਣਾ ਕਿ ਆਪਾਂ ਊਠ ਰੈਵੀ ਦਾ ਗੇਟ ਪਰਲੇ ਪਾਸੇ ਨਹੀਂ ਜਾਣਾ ਆਪਾਂ ਸਿੱਧੇ ਅੰਦਰ ਤੇ ਨਾਲੇ ਆਪਾਂ ਡੇਢ 2 ਵਜੇ ਖਤਮ ਕਰ ਦਾਂਗੇ ਮੈਨੂੰ ਕੋਈ ਪੁੱਛ ਰਿਆ ਸੀ ਕਹਿੰਦੇ ਜੀ ਲੇਟ ਹੋ ਜਾਈ ਤਾਂ ਕਿ ਤਿੰਨ ਵਜਾਂ ਦੇ ਲੋਕੀ ਮੈਂ ਕਹਾਂ ਜੀ 1:30 ਵਜੇ ਮੈਨੂੰ ਕਹਿੰਦਾ ਕਿਉਂ ਮੈਂ ਕਹਾਂ ਜਿਹੜੇ ਲੇਟ ਕਰਾਉਂਦੇ ਸੀ ਨਾ ਜਿਹੜੇ ਘੰਟਾ ਘੰਟਾ ਬੋਲਦੇ ਸੀ ਉਹ ਪਾਣੀ ਛੱਡ ਗਏ ਨਾ ਉਹਨਾਂ ਨੂੰ ਹਟਾ ਸਕਦੇ ਸੀ ਨਾ ਹਟਦੇ ਸੀ ਨਾ ਨੂੰ ਲੋਕ ਹੁੰਦੇ ਸੀ ਹੁਣ ਕਰੀਏ ਕੀ ਮੈਂ ਇੱਕ ਹੋਰ ਦੱਸਾਂ ਸਾਰਾ ਕੁਝ ਜੋ ਹੁੰਦਾ ਨਾ ਰੱਬ ਕਰਦਾ ਹੈ ਜੇ ਥੋੜੇ ਚੰਗੇ ਦਿਨ ਹੁਣ ਨਾ ਪਰਮਾਨੰ ਸਾਰਾ ਕੁਝ ਠੀਕ ਹੋ ਜਾਂਦਾ ਹੈ ਮੈਂ ਦੇਖਿਆ ਜੇ ਮਾਰੇ ਦੇ ਪੈ ਜਾਣ ਫਿਰ ਜਿਹੜਾ ਕੋਸ਼ਿਸ਼ੀ ਕਰਨ ਦੀ ਕੋਸ਼ਿਸ਼ ਕਰੋ ਉਲਟਾ ਹੀ ਜਾਂਦਾ ਹੈ ਹੁਣ ਜਿਹੜਾ ਸੋਸ਼ਲ ਮੀਡੀਆ ਆਪਣੇ ਨਾਲ ਆਪਣੇ ਦੇ ਚਿਮੜਿਆ ਸੀ 4 ਸਾਲ ਪਹਿਲੇ 5 ਸਾਲ ਪਹਿਲੇ ਅੱਜ ਉਹਨਾਂ ਦੇ ਚਿਮੜਿਆ ਪਿਆ ਹੈ ਹੈ ਸਹੀ ਹੈ ਜੀ ਉਸੇ ਸੋਸ਼ਲ ਮੀਡੀਆ ਨੇ ਭਗਵੰਤ ਸਾਮਾਨ ਦੀ ਰੇਲ ਬਣਾਉਣੀ ਹੈ ਤੇ ਝਾੜੂਆਂ ਲੈਣ ਪਹੁੰਚਾਉਣਾ ਹੈ ਲੋ ਸੋ ਮੈਂ ਜਿਆਦਾ ਸਮਝ ਲੈਂਦਾ ਹੁਣ ਤਿਆਰੀ ਕਰ ਲਓ ਸਾਰੇ ਗੱਡੀਆਂ ਪਹੁੰਚ ਜਾਣੀਆਂ ਡਟ ਕੇ ਉਸ ਦਿਨ ਪਤਾ ਲੱਗ ਜੇ ਕੱਲ ਮੈਂ ਮੁਕਸਰ ਜਾ ਕੇ ਆਇਆ ਮੈਨੂੰ ਲੱਗਾ ਰੈਲੀ ਰੈਲੀ ਬਣਾਦੀ ਸੀ ਉਹਨਾਂ ਨੇ ਹੁਣ ਆਪਣੇ ਮੈਂ ਦੇਖ ਰਿਹਾ ਤੁਹਾਡੇ ਚਿਹਰੇ 'ਚ ਬਸ